ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਗੋਦ ਦਾ ਨਿਗਮਾਨ ਦੇ ਪਏ ਆ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹਦਰ ਬਾਬਾ ਸ਼ਮਸ਼ੇਰ ਸਿੰਘ ਜੀ ਜਿੰਨਾ ਵੱਲੋਂ ਦੇਸ ਨਗਰ ਦੇ ਵਿੱਚ ਸ਼੍ਰੋਮਣੀ ਜਰ ਨਾ ਬਾਬਾ ਜੀਵਨ ਸਿੰਘ ਜੀ ਭਾਈ ਜੇਤਾ ਜੀ ਜਿਨ੍ਹਾਂ ਦੀ ਯਾਦ ਚ ਬੜੀ ਚੜ੍ਹਦੀ ਕਲਾ ਦਾ ਸਮਾਗਮ ਕਰਾਇਆ ਗਿਆ ਸ੍ਰੋਮਨੀ ਜਰਨੈਲ ਬਾਬਾ ਜੀਵਨ ਸਿੰਘ ਭਾਈ ਜੇਤਾ ਜੀ ਉਹ ਜੋਧੇ ਸ਼ਹੀਦ ਹੋਏ ਆ ਜਿਨ੍ਹਾਂ ਦਾ ਸਾਰਾ ਸਰਬੰਸ ਸਾਰਾ ਪਰਿਵਾਰ ਗੁਰੂ ਗੋਬਿੰਦ ਸਿੰਘ ਪਾਸ਼ਾ ਨਾਲ ਸ਼ਹੀਦ ਹੋਇਆ ਦੋ ਪੁੱਤਰ ਉਹਨਾਂ ਦੇ ਸਰਸਾ ਤੇ ਸ਼ਹੀਦ ਹੋਏ ਜੋ ਚੰਕੋੜ ਦੀ ਗੜੀ ਦੇ ਵਿੱਚ ਦੇਖੋ ਸਾਰਿਆਂ ਨੂੰ ਆਪਣੋ ਧਿਆਨ ਦੇਣ ਦੀ ਲੋੜ ਬੜੀ ਵੱਡੀ ਦੇਖੋ ਖਾਲਸਾ ਪੰਥ ਜਾਤ ਪਾਤ ਤੋਂ ਮੁਕਤੇ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਜਾਤ ਪਾਤ ਖਤਮ ਕਰਕੇ ਖਾਲਸਾ ਪੰਥ ਸਜਾਇਆ ਸੀ ਇਨਹੀ ਦੀ ਕਿਰਪਾ ਸੇ ਸਜੇ ਹਮ ਹੈ ਇਨ ਮੋਹ ਸੇ ਗਰੀਬ ਕਰੋਰ ਪਰਿਆ ਇਨ ਗਰੀਬ ਸਿਖਣ ਕੋ ਦਉ ਪਾਪਸ਼ਾਈ ਯਾਦ ਕਰੇ ਹਮਰੀ ਗ੍ਰਿ ਆਈ ਇਨਹੀ ਕੋ ਸਰਦਾਰ ਬਣਾਉ ਤਵੇ ਗੋਬਿੰਦ ਸਿੰਘ ਨਾਮ ਕਹਾਉਂ ਸਰੋਵਰ ਜਰਨੈਲ ਬਾਬਾ ਜੀਵਨ ਸਿੰਘ ਦੀ ਜੇ ਆਪਾਂ ਕੁਰਬਾਨੀ ਵੇਖੀਏ ਉਹੋ ਜੇ ਜੋਧੇ ਜਰਨੈਲ ਦੀ ਜਿਨ੍ਹਾਂ ਨੇ ਆਪਣੇ ਗੁਰੂ ਦਾ ਸੀਸ ਲਿਉਣ ਵਾਸਤੇ ਆਪਣੇ ਪਿਤਾ ਦਾ ਸੀਸ ਲਾਇਆ ਆਪਣੇ ਪਿਤਾ ਦਾ ਸੀਸ ਲਾਇਆ ਤੇ ਫਿਰ ਗੁਰੂ ਤੇਗ ਬਹਾਦਰ ਦਾ ਸੀਸ ਲਾਇਆ ਦੇਖੋ ਸਾਰੇ ਜਿਹੇ ਤਬਾਹ ਫਰ ਦੇ ਚ ਉਹਨਾਂ ਦਾ ਖੂਨ ਇਹ ਦੇਖੋ ਕਿਹੜਾ ਖੂਨ ਹੋਏਗਾ ਬਾਬਾ ਜੀਵਨ ਸਿੰਘ ਦਾ ਜਿਨ੍ਹਾਂ ਨੇ ਆਪਣੇ ਪਿਤਾ ਦਾ ਸੀਸ ਕੱਟ ਕੇ ਆਪਣੇ ਗੁਰੂ ਲਈ ਲਾਤਾ ਇਸ ਕਰਕੇ ਆਪਾਂ ਬੜੀ ਚੜ੍ਹਦੀ ਕਲਾ ਚ ਰਹਿ ਕੇ ਇਹੋ ਜਿਹੇ ਜੋਧੇ ਜਰਨੈਲਾ ਦੇ ਜਿਹੜੇ ਦਿਹਾੜੇ ਮਨਉਨੇ ਆ ਚਾਹੇ ਉਹਨਾਂ ਦਾ ਪ੍ਰਕਾਸ਼ ਦੇ ਆਰਾਮ ਲਈਏ ਜਾਂ ਸ਼ਹੀਦੀ ਦੇ ਆਰਾਮ ਲਈਏ ਜਾਂ ਉਹਨਾਂ ਦੀ ਯਾਦ ਚ ਮਨਾਈਏ ਦੇਖੋ ਕੋਈ ਕੌਮ ਉਹਦੋਂ ਖਤਮ ਹੋ ਜਾਂਦੀ ਜਦੋਂ ਆਪਣਾ ਇਤਿਹਾਸ ਭੁੱਲ ਜਾਂਦੀ ਹੈ ਕਿੱਡਾ ਵੱਡਾ ਚਮਕੋਲ ਦੀ ਗੱਡੀ ਦਾ ਇੰਦਾ ਵੱਡਾ ਸ਼ਰੋਮਨੀ ਜਰਨੈਲ ਪਾਪਾ ਜੀਵਨ ਸਿੰਘ ਜੀ ਹੁਣ ਹੋਏ ਸੱਤ ਮੰਜ਼ਲਾ ਉੱਥੇ ਉਹਨਾਂ ਦਾ ਸਤਾਨ ਬਣਿਆ ਹੋਵੇ 100 ਸਾਲ ਤੋਂ ਆਪਣੇ ਪਰਿਵਾਰ ਸੇਵਾ ਕਰ ਰਿਹਾ ਦਲਮਥ ਉਸ ਸਤਾਨ ਦੀ ਸੇਵਾ ਕਰ ਰਿਹਾ ਸਭਾ ਤੋਂ ਪੁਰਦਾ ਨੀਲਾ ਨਿਸ਼ਾਨ ਝੁਲਦਾ ਉੱਥੇ ਆਪਣੇ ਪਰਿਵਾਰ ਬੈਠੇ ਹੋਏ ਆ ਤੇ ਅੱਜ ਕੋਮ ਸਾਡੀ ਕਿੱਥੇ ਖੜੀ ਆ ਜਿਹੜੇ ਵੀ ਇਤਿਹਾਸਕਾਰ ਨੇ ਜਿਨ੍ਹਾਂ ਨੇ ਕੁਝ ਜਥੇਬੰਦੀਆਂ ਦੇ ਮੁਖੀ ਆ ਸਭ ਤੋਂ ਪਹਿਲਾਂ ਤਾਂ ਇਹ ਗੱਲ ਤੇ ਧਿਆਨ ਲਿਆਉਣ ਦੇਖੋ ਬਾਬਾ ਜੀਵਨ ਸਿੰਘ ਦਾ ਸ਼ਹੀਦੀ ਅਸਥਾਨ ਹੈ ਪੰਥ ਸੇਵਾ ਕਰ ਰਿਹਾ ਹੈ ਕੋਵ ਸੇਵਾ ਕਰ ਰਹੀ ਆ ਕੋਈ ਵੀ ਬੰਦਾ ਸ਼ਹੀਦੀ ਅਸਥਾਨ ਵਾਲੇ ਵਿਵਾਦ ਚ ਨਾ ਪਵੇ ਕੋ ਕੋ ਜਿਹਨੂੰ ਲੋੜ ਹੈ ਸਾਡੇ ਨਾਲ ਵਿਚਾਰ ਕਰੇ ਜਿਹਨੇ ਕੋਈ ਗਲਤ ਬਿਆਨ ਦਿੱਤਾ ਇਸ ਵਿਵਾਦ ਤੇ ਬਿਸਰਉ ਮੇਦਰ ਨੈਲ ਬਾਬਾ ਜੀਵਨ ਸਿੰਘ ਚਮਕੋ ਗੜੀ ਦੇਖੀ ਇਹ ਨਹੀਂ ਉਹ ਆਪਣੇ ਆਪ ਦੇ ਧਿਆਨ ਦੇਵੇ ਭਾਵੇਂ ਐਸਜੀਪੀਸੀ ਹੋਵੇ ਭਾਵੇਂ ਕੋਈ ਸਸਤਾ ਹੋਵੇ ਭਾਵੇਂ ਕੋਈ ਮੁખી ਹੋਵੇ ਕਿਉਂਕਿ ਇਸ ਕਰਕੇ ਸਾਰੇ ਪੰਥ ਇਕੱਠੇ ਹੁੰਦੇ ਲੋੜ ਹੈ ਦੇਖੋ ਸਾਡੀਆਂ ਬੜੀਆਂ ਜਥੇਬੰਦੀਆਂ ਨੇ ਆਸ ਟਾਈਮ ਸ੍ਰੀ ਗੰਗਾਰਾ ਬਾਬਾ ਜੀਮਨ ਸਿੰਘ ਦੇ ਦਲ ਦੀਵਾਰ ਦੇ ਹੇਠਾਂ ਜਥੇਬੰਦੀਆਂ 25 30 ਆ ਬੜੀ ਚੜ੍ਹਦੀ ਗਲਾ ਦੇ ਵਿੱਚ ਚੱਲਦੀ ਆ ਰਹੀ ਹੈ ਤੇ ਮਹਾਰਾਜ ਹੋਰ ਕਿਰਪਾ ਕਰੇ ਚੜ੍ਹਦੀ ਗਲਾ ਤੋਂ ਚੱਲਣ ਤੇ ਪਰ ਆਪਾਂ ਨੂੰ ਅੱਜ ਕੋਲ ਨੂੰ ਇਕੱਠਿਆ ਹੋ ਕੇ ਜਿੱਥੇ ਆਪਾਂ ਨੂੰ ਬਾਬਾ ਜੀਵਨ ਸਿੰਘ ਵਰਗੇ ਜਰਨੈਲ ਜੋੜੇ ਦਾ ਚਮਕੌਰ ਗੜੀ ਜੋ ਨਾਂ ਕੱਢਿਆ ਗਿਆ ਧਿਆਨ ਦਿਓ ਸਾਰੇ ਦੇਖੋ ਆਪਾਂ ਨੇ ਬੋਲਦੇ ਨਾ ਉਥੋਂ ਦੇ ਕੋਈ ਮੁਖੀ ਬੋਲਦਾ ਏਡੇ ਵੱਡੇ ਜੋਧੇ ਜਰਨੈਲ ਦਾ ਨਾਂ ਚਮਕੌਰ ਗੜੀ ਜੋ ਕੋਈ ਛੋਟੀ ਮੋਟੀ ਗੱਲ ਨਹੀਂ ਜੇ ਅੱਜ ਤੁਸੀਂ ਨਾ ਜਾਗ ਸਕੇ ਜੇ ਅੱਜ ਸਾਡੇ ਜਮੀਰਾ ਮਰ ਗਿਆ ਤੇ ਸਾਡੀ ਇਹ ਜਮੀਰਾ ਕਦੀ ਨਹੀਂ ਜਾਗਣੀ ਸਾਰੇ ਆਪਾਂ ਕੱਥੇ ਹੋ ਕੇ ਦੇਖੋ ਆਪਾਂ ਐਸਜੀਪੀਸੀ ਹੋਵੇ ਚਾਹੇ ਕੋਈ ਸੰਤ ਸਮਾਜ ਹੋਵੇ ਕੋਈ ਸੰਤ ਹੋਵੇ ਜਿੱਥੇ ਉਹਨਾਂ ਨੂੰ ਆਪਣੇ ਕੰਮ ਦੀ ਲੋੜ ਹੈ ਉਥੇ ਉਹਨਾਂ ਦੀ ਸਾਰੇ ਮਤੇ ਪਾਸ ਹੁੰਦੇ ਆ ਕਿ ਸਾਡੀ ਜਮੀਰਾਂ ਮਰੀ ਹੋਈ ਹੈ ਆ ਤੁਸੀਂ 4 ਦਿਨ ਪਹਿਲਾਂ ਵੇਖਿਆ ਤੁਸੀਂ ਐਸਜੀਪੀਸੀ ਧਾਮੀ ਸਾਹਿਬ ਗਏ ਉਥੇ ਜਿੱਥੇ ਆਹ ਦਰਬਾਰ ਦਾ ਰੋਲਾ ਚੱਲਦਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਾ ਤਿਆਸੋਂ ਨਾਤ ਸਰੂਪ ਜਿੱਥੇ ਕੀ ਪੰਜਾਬ ਸਰਕਾਰ ਵੱਲੋਂ ਉੱਥੇ ਪੁੱਛਿਆ ਗਿਆ ਵੀ ਕਿੱਥੋਂ ਦਰਬਾਰ ਸਾਹਿਬ ਆਏ ਆ ਸਭ ਤੋਂ ਵੱਡਾ ਤਾਂ ਉੱਥੇ ਮੁੱਦਾ ਹੈ ਤੁੰਨ ਸਾਹਿਬ ਉੱਥੇ ਗਏ ਆ ਜਐਸਡੀ ਪੀਸੀ ਦੇ ਪ੍ਰਧਾਨ ਗਏ ਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨ ਗਏ ਸੀ ਤੇ ਜਾਂ ਜਿਹੜੀ ਉੱਥੇ ਮਜਾਲ ਵਰੀ ਸੀ ਤੁਸੀਂ ਉੱਥੇ ਨਮਸਕਾਰ ਕੀਤੀ ਸੰਜੀਤ ਧਿਆਨ ਚ ਇਹ ਵੀ ਗੱਲ ਬੜੀ ਵੱਡੀ ਜ਼ਰੂਰੀ ਤੁਸੀਂ ਲਾਈਵ ਚਲਾ ਰਹੇ ਜੇ ਇਹ ਅਸੀਂ ਐਸਜੀਪੀਸ ਨੂੰ ਪੋਸਟ ਸਕਦੇ ਆ ਕੀ ਸਾਡੇ ਕੋਲੋਂ ਨਜ਼ਾਰਾ ਦੇ ਕੋਲ ਪ੍ਰਗਾਸ਼ ਕਰਨ ਦਾ ਲੋਭ ਹੈ ਕਿ ਗਾਂ ਅਸੀਂ ਕਾਨੂੰਨ ਬਣਾ ਸਕਦੇ ਆਏ ਬੜਾ ਵੱਡਾ ਮੁੱਦਾ ਹੈ ਅੱਜ ਸਾਡੇ ਜਿਨੇ ਪੰਥ ਦੇ ਕਈ ਢਾਡੇ ਢਾਡੀ ਅੱਜ ਗੀਤ ਗਾ ਰਹੇ ਰਾਜਾ ਸਾਹਿਬ ਦੇ ਨਾਂ ਤੇ ਦੇਖੋ ਜੇ ਤੇ ਉਹ ਗੁਰ ਸੇਖਿਆ ਜੇ ਉਹ ਅੰਮਰਤਾਰੀ ਆ ਜਾਂ ਪੰਥ ਲਈ ਕੋਈ ਬੜੀ ਵੱਡੀ ਕਰਮਾਨੀ ਆ ਤੇ ਫਿਰ ਢਾਡੀ ਪ੍ਰਚਾਰਕ ਗੀਤ ਗਾ ਸਕਦੇ ਆ ਇਹ ਕਹਾਣੀ ਹੋਏ ਜਿਹਨੇ ਕਥਾਵਾਚਕ ਹੋਏ ਜਾਂ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੇ ਸੋਲੇ ਗਾਈਏ ਅਸੀਂ ਜਾਂ ਜੋਧੇ ਜੰਨੈਲਾ ਦੇ ਵਾਰਾ ਗਾਈਏ ਤੇ ਜਾਂ ਅਸੀਂ ਮਝਾਰਾ ਦੀਆਂ ਦਰਬਾਰਾਂ ਦੀਆਂ ਜਾ ਕੇ ਵਾਰਾਂ ਗਾਈਏ ਇਹ ਕਈ ਢਾਡੀ ਵੀ ਉੱਥੇ ਜਾ ਕੇ ਵਾਰਾ ਗਾ ਰਿਆ ਕਈ ਕਸਾ ਕਰਦੇ ਆ ਦੇਖੋ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜੇ ਆਵੇ ਉਹ ਸਤਕਾਰ ਆਗੂਣਾ ਚਾਹੀਦਾ ਐਸਜੀਪੀਸੀ ਇਹ ਗੱਲ ਤੇ ਧਿਆਨ ਦੇਵੇ ਬਾਕੀ ਸ਼ਰੋਣੀ ਦੇ ਨਾਲ ਬਾਬਾ ਜੀਵਨ ਸਿੰਘ ਚਮਕੌਰ ਗੜੀ ਦੇ ਖੀਰਲੇ ਸ਼ਹੀਦ ਏ ਬਾਬਾ ਜੀ ਨੇ ਦੱਸ ਕੇ ਗਏ ਆ ਥੋੜਾ ਜਿਹਾ ਆਪਾਂ ਇੱਕ ਵਿਚੇਰਾ ਧਿਆਨ ਲਾਈਏ ਜਿੱਥੇ ਆਪਾਂ ਬਾਬਾ ਜੀਵਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਬੇਟਾ ਕਹਿੰਦੇ ਉਹ ਨਾ ਕਹੀਏ ਪਰ ਉਹ ਰਹਤੇ ਗੁਰੂ ਦੇ ਬੇਟੇ ਗੁਰੂ ਉਸ ਟਾਈਮ ਗੁਰੂ ਤੇ ਇੱਕ ਬਹਾਦਰ ਪਾਸ਼ਾ ਸੀਗੇ ਕਿਉਂਕਿ ਗੁਰੂ ਗੋਬਿੰਦ ਸਿੰਘ ਪਾਸ਼ਾ ਉਹਨਾਂ ਨੂੰ ਭਾਈ ਸਾਹਿਬ ਕਹਿੰਦੇ ਸੀਗੇ ਤੇ ਸਾਰੇ ਚੜ੍ਹਦੀ ਗਲਾ 'ਚ ਰਹਿ ਕੇ ਜਿੱਥੇ ਆਪਾਂ ਬਾਬਾ ਜੀਵਨ ਸਿੰਘ ਦੀ ਗੱਲ ਕਰਨੀ ਆ ਉਥੇ ਆਪ ਉਹਨਾਂ ਦੇ ਸਥਾਨ ਜਿਹੜਾ ਚਮਕੌਰ ਗੜੀ ਚੋਂ ਕੱਢਿਆ ਗਿਆ ਉਹਦੀ ਆਪ ਲੈ ਲਾਇਦੜੀ ਜਿੰਨੀਆਂ ਵੀ ਸਾਡੀਆਂ ਜਥੇਬੰਦੀ ਹੈ ਅਸੀਂ ਜਾਤਾ ਕੋਮਾ ਤੋਂ ਉੱਚਾ ਉੱਠਣਾ ਦੇਖੋ ਰੰਗਰੇਟਾ ਕੋਈ ਜਾਤ ਨਹੀਂ ਹੈਗੀ ਨਾ ਮذਬੀ ਸਿੱਖ ਕੋਈ ਜਾਤ ਹੈ ਮذਬੀ ਸਿੱਖ ਉਹ ਹੈ ਜਿਹੜਾ ਮذਬ ਦਾ ਪੱਕਾ ਹੈ ਜਿਵੇਂ ਭਾਈ ਤਾਰੂ ਸਿੰਘ ਨੇ ਖੋਪਰੀ ਲਵਾਤੀ ਪਰ ਮਦਮਲੇ ਛੱਡਿਆ ਭਾਈ ਮਨੀ ਸਿੰਘ ਲਾੜੋ ਬਾਬਾ ਜੀਵਨ ਸੰਵਰਕਰ ਜਰਨਾਲ ਜਿਨੇ ਆਪਣੇ ਪਿਤਾ ਦਾ ਸੀਸ ਲਾ ਕੇ ਤੇ ਆਪਣਾ ਮذਬ ਨਵਾਇਆ ਬਾਲੇ ਇਨਾਨ ਹਾ ਸਦਿਆ ਹਾ ਜੇ ਅਸੀਂ ਮذਬੀ ਸਿੱਖ ਮੰਨ ਹੈ ਜਾਤ ਦੇ ਅਧਿਆਤ ਤੇ ਅਸੀਂ ਮذਬੀ ਸਿੱਖ ਨਹੀਂ ਬਣ ਸਕਦੇ ਮذਬ ਇਸੇ ਕਾ ਅਸੀਂ ਤਾਂ ਆ ਜੇ ਅਸੀਂ ਮذਬ ਦੇ ਪੱਕੇ ਹੋ ਕੇ ਗੁਰੂ ਗੋਬਿੰਦ ਸਿੰਘ ਪਾਸ਼ਾ ਨੂੰ ਸਤਿਕਾਰ ਦਈਏ ਗੁਰੂ ਗ੍ਰੰਥ ਸਾਹਿਬ ਨੂੰ ਮਲੀਏ ਇਹ ਪੀੜਾ ਫਕੀਰਾ ਤੋਂ ਦੂਰ ਹੋਈਏ ਪਖੰਡਵਾਤ ਤੋਂ ਦੂਰ ਹੋਈਏ ਤਾਂ ਅਸੀਂ ਗੁਰੂ ਦੇ ਮੱਧ ਵਿੱਚ ਸਿੱਖਿਆ ਤਾਂ ਅਸੀਂ ਰੰਗਰੇਟੇ ਗੁਰੂ ਕੇ ਬੇਟੇ ਆ ਤੇ ਨਾਲ ਹੀ ਅਸੀਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਅੱਜ ਆਪਾਂ ਜਿੰਨੇ ਮਰਜ਼ੀ ਕੋਈ ਕਵੇ ਏਡਾ ਵੱਡਾ ਮੈਂ ਪ੍ਰਧਾਨ ਆ ਜਾਇਦੇ ਵੱਡੇ ਜਥੇਬੰਦੀ ਦਾ ਕੋਈ ਮੁਖੀ ਆ ਪਰ ਜਿੰਨੀਆਂ ਵੀ ਸੰਪਰਦਾਵਾਂ ਪੰਜਾਬ ਦੇ ਵਿੱਚ ਖਾਸ ਕਰਕੇ ਮਾਝੇ 'ਚ ਸਾਡੇ ਉੱਤੇ ਪ੍ਰਚਾਰ ਕਰ ਰਿਹਾ ਟਾਡੀ ਜਿੰਨੇ ਵੀ ਤੁਹਾਡੇ ਅਲੱਗ-ਅਲੱਗ ਦਲਪੰਥ ਇਹਨਾਂ ਸੰਪਰਦਾਵਾਂ ਸਾਰੇ ਅਜੇ ਤੁਹਾਡੇ ਭਾਂਡੇ ਲੱਗਣੇ ਸਾਰੇ ਧਿਆਨ ਦਿਓ ਅਸੀਂ ਕਹਿ ਤਦੇ ਨੇ ਅਸੀਂ ਈ ਵੱਡੀ ਜਥੇਬੰਦੀ ਚਲਾ ਰਿਆ ਈ ਈ ਸਸਤਾ ਚਲਾ ਰਿਆ ਕਦੀ ਅਜੇ ਤੱਕ ਇਹ ਧਿਆਨ ਦਿੱਤਾ ਵੀ ਤੁਹਾਡੀਆਂ ਕੋਮਾਂ ਦੇ ਨਾਲ ਅੱਜ ਸੰਪਰਦਾਵਾਂ ਕਈਆਂ 'ਚ ਇਹ ਭਾਂਡੇ ਲੱਗ ਪਏ ਨੇ ਹਜੇ ਤੱਕ ਹਜੇ ਤੱਕ ਰੋਟੀ ਦੀ ਸਾਜ ਕੋ ਨਹੀਂ ਹਜੇ ਤੱਕ ਬੇਟੀ ਦੀ ਸਾਜ ਕੋ ਨਹੀਂ ਜਿਹੜੇ ਹਿਸਾਬ ਨਾਲ ਇਹਨਾਂ ਨੇ ਡਾਕਟਰ ਬੇਦਕ ਤੋਂ ਭੀ ਮਰਾਉ ਨੂੰ ਤੋੜਿਆ ਸੀ ਉਹ ਵੀ ਕਾਲ ਤੱਕ ਸਾਹ ਤੇ ਗਿਆ ਸੀ ਵੀ ਮੈਨੂੰ ਅੰਮ੍ਰਿਤ ਸ਼ਕਾਹ 10 ਲੱਖ ਬੰਦਾ ਲੈ ਕੇ ਉਦੋਂ ਵੀ ਉਹਨੇ ਇਹੀ ਕੋ ਗੱਲ ਰੱਖੀ ਸੀ ਵੀ ਰੋਟੀ ਬੇਟੀ ਦੀ ਸਾਂਝ ਕਰੋ ਤੇ ਤਾਂ ਮੈਂ ਗੁਰੂ ਘਰ ਚ ਅੰਮ੍ਰਿਤ ਸ਼ਕਾਹ ਕੇ ਸਿੰਘ ਸਜਣਾ 10 ਲੱਖ ਬੰਦਾ ਲੈ ਕੇ ਗਿਆ ਸੀ ਉਦੋਂ ਵੀ ਇਹਨਾਂ ਰੋਟੀ ਬੇਟੀ ਦੀ ਸਾਂਝ ਨਹੀਂ ਕੀਤੀ ਆਧਵੀ ਸੰਪਰਦਾਵਾਂ ਚ ਠੇਕੇਦਾਰਾਂ ਜੇ ਨਾਲ ਜੇ ਹੁਈ ਕੰਮ ਚੱਲ ਰਿਹਾ ਅੱਜ ਵੀ ਜਥੇਬੰਦੀਆਂ ਦੇ ਪਾਡੇ ਅਲੱਗ ਲੱਗਿਆ ਇੱਥੇ ਸਾਡੇ ਬਾਬਾ ਬਤਾਰ ਸਿੰਘ ਜੀ ਬਿਧੀ ਚੰਦ ਵਾਲੇ ਦਲ ਪਾ ਤਾਂ ਨੂੰ ਪਤਾ ਸਾਰਿਆਂ ਨੂੰ ਬਾਬਾ ਬਕਾਲਾ ਸਾਹਿਬ ਵਾਲੇ ਨਾਲੋਂ ਬੁੱਢੇ ਦਾੜੋਂ ਜਿੰਨੀਆਂ ਪਚੋਲਾ ਸੰਤ ਪਖੰਡੀ ਤੁਸੀਂ ਵੇਖਿਆ ਚਾਰ ਦਿਨ ਪਹਿਲੋ ਆਪਣੇ ਮੂਦੇ ਤੋਂ ਉੱਠਣ ਲਿਓਨੇ ਇਹ ਕਹਤਾ ਸੀ ਵੀ ਤੁਹਾਡੇ ਤੇ ਹਰ ਮੰਦਰ ਸਾਹਿਬ ਦੇ ਵਿੱਚ ਵੀ ਬਾਟਾ ਲੱਗ ਸੀ ਸਰੋਵਰ ਲੱਗ ਸੀ ਭਾਂਡੇ ਲੱਗ ਸੀ ਖੂਹ ਲੱਗ ਸੀ ਤੇ ਇਥੇ ਮਾਜੇ ਦੇ ਵਿੱਚ ਕਿੰਨੀ ਸੰਪੰਦਮੈਂ ਦੇਖੋ ਸਾਰੇ ਤੁਸੀਂ ਉੱਥੇ ਜਾਂਦੇ ਮੱਥਾ ਟੇਕਣ ਬਾਬਾ ਵਿਧੀ ਚੰਦ ਜੀ ਬਲੇ ਸਤਿਕਾਰਯੋਗ ਪਰ ਉਥੇ ਅੱਜ ਵੀ ਤੁਹਾਡੇ ਗਰੀਬ ਲੋਕਾਂ ਦੇ ਭਾਂਡੇ ਲੱਗਿਆ ਹਾਂ ਜੀ ਵੀ ਤੁਸੀਂ ਚਲ ਜਿਓ ਤੇ ਤੁਹਾਨੂੰ ਲੰਗਰ ਤੇ ਰੋਟੀ ਹੀ ਪਕਾਉਂ ਦੇਣਗੇ ਹੋਰ ਜੱਤੇ ਮੰਧੀਆਂ ਤੇ ਲਾਓ ਕੱਲੀ ਅਸੀਂ ਇਹ ਨਾ ਕਹੀਏ ਵੀ ਅਸੀਂ ਰੰਗਰੇਟੇ ਅਸਾ ਈ ਜਮੀਰਾ ਜਾਗਦੀ ਐ ਜਿੰਨਾ ਚਿਰ ਤੱਕ ਅਸੀਂ ਆਪਣੀ ਗੁਲਾਮੀ ਨੇ ਗਲੋ ਲਾਉਂਦੇ ਉਹਨਾਂ ਚਿਰ ਤੱਕ ਤੁਹਾਡੀਆਂ ਕੋਈ ਆਜ਼ਾਦੀਆਂ ਨਹੀਂ ਕੋਈ ਸਾਡੀਆਂ ਲੀਡਰੀਆਂ ਨਹੀਂ ਕੋਈ ਅਸੀਂ ਜਿਹੜੇ ਮਾਂ ਕਾਲ ਬਣ ਕੇ ਅਸੀਂ ਜੋ ਮਰਜ਼ੀ ਕਰੀਏ ਜਿੰਨਾ ਚਿਰ ਅਸੀਂ ਗੁਲਾਮੀ ਗਲੋ ਲਾਗੇ ਤੇ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਮਰਜ਼ਾਦਾ ਬਹਾਲ ਕਰੋਣੀ ਐ ਜਿਹੜੀ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਚਲਾਈ ਸੀ ਰੋਟੀ ਬੇਟੀ ਦੇ ਸਾਹਜ ਕੀਤੀ ਬਾਟੇ ਦੀ ਸਾਹਜ ਕੀਤੀ ਤੇ ਇੱਕ ਖੰਡੇ ਬਾਟੇ ਦਾ ਅੰਬਰ ਚ ਸ਼ਾਇਆ ਸੀ ਅੱਜ ਸਾਡੇ ਹੀ ਕੱਲ ਬੁੱਢੇਦਾਲ ਦੇ ਇੱਕ ਜ਼ਿਹੇਦਾਰ ਕਹਰੇ ਸੀ ਸ਼ਾਇਦ ਗੁਰਵਿੰਦਰ ਸਿੰਘ ਨਾ ਉਹਨਾਂ ਦਾ ਵੀ ਬਾਟਾ ਤਾਂ ਲੱਗ ਹੈ ਹੀ ਨਹੀਂ ਬਾਟੇ ਦੋ ਲੱਗੇ ਬੀਬੀਆਂ ਦਾ ਅੱਡ ਤੇ ਸਿੰਘਾਂ ਦਾ ਅੱਡ ਅੱਜ ਤੱਕ ਕਿਸੇ ਇਤਿਹਾਸ ਕੀ ਨਹੀਂ ਸੁਣਿਆ ਤੁਸੀਂ ਜਾਤ ਦੇ ਹਾਵ ਤੇ ਭਾਂਡੇ ਲੱਗ ਕਰਦੇ ਜੇ ਜਾਤ ਦੇ ਨਿਆਰ ਤੇ ਬਾਟੇ ਦੋ ਕਰਦੇ ਜੇ ਸਾਡੀ ਲੜਾਈ ਇਹ ਆ ਕਿ ਤੱਕੜੇ ਹੋ ਗਿਆ ਸੀ ਲੜਾਈ ਲੜਦੇ ਪਿਆ ਕਿਉਂਕਿ ਜਦੋਂ ਵੀ ਕੋਈ ਖਾਲਸਾ ਪੰਥ ਜੰਗ ਦੇ ਵਿੱਚ ਮੰਦਾਨ ਦੇ ਵਿੱਚ ਉੱਤਰਦਾ ਹੈ ਤਾਂ ਹਰ ਵਲੇ ਧਰ ਪਰ ਧਰ ਆਉਂਦਾ ਹੈ ਧਰ ਪਰ ਅਜਿਹੀ ਗੱਲ ਕਰਦੇ ਆ ਉੱਥੇ ਅਸੀਂ ਇੰਨਾ ਤੈਨਾਂ ਦੀ ਧੌਂਡਾ ਕਿਲਾ ਕੱਢਣਾ ਵੀ ਖਾਲਸਾ ਬੰਦ ਕੀ ਜੀਤ ਸੀਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਰਜ਼ਾ ਦਾ ਕੀ ਸੀ ਇਹ ਸਪਾ ਚੜ੍ਹਦੀ ਕਲਾ ਕੇ ਰੱਖ ਕੇ ਇਸ ਬਾਟੇ ਦੀ ਲੜਾਈ ਲੜਨੀ ਆਪਾਂ ਕਿਸੇ ਸਾਨੂੰ ਠੇਕੇਦਾਰ ਦੇ ਥੱਲੇ ਲੱਗਣ ਦੀ ਲੋੜ ਨਹੀਂ ਜਿਹੜਾ ਵੀ ਕੋਈ ਜਰਨੈਲ ਕੋਲੋਂ ਦਾ ਪੰਚਲੀ ਕੰਮ ਕਰਦਾ ਕੋਲੋਂ ਨਹੀਂ ਕੰਮ ਕਰਦਾ ਤਜਾ ਕੋ ਉਹ ਨੂੰ ਨਰਕ ਚੋਂ ਕੱਢਣ ਦੀ ਗੱਲ ਕਰਦਾ ਤੇ ਤਕੜੇ ਹੋਗੇ ਆਪਾਂ ਸੰਜੋਗ ਕਰੀਏ ਮਰੀਆ ਜ਼ਮੀਰਾਂ ਵਾਲਿਆਂ ਦਾ ਕਦੀ ਇਤਿਹਾਸ ਨਹੀਂ ਮੰਨਦਾ ਕਦੀ ਜ਼ਿੰਦਗੀ ਚ ਤਵਾ ਦੋ ਜੇ ਬਾਬਾ ਜੀਮਾ ਸੰਗ ਦਾ ਖੂਨ ਹੈ ਬੱਲਾਦਿਆ ਉਹਨਾਂ ਵਰਗੇ ਬਣੀ ਆਪਾਂ ਜੋੜੇ ਤੇ ਆਪਣਾ ਹੱਥ ਲੈ ਕੇ ਤੇ ਜਿਹੜੀਆਂ ਦੱਬੀਆਂ ਕੁਚੀਆਂ ਕੋਮਾਂ ਪਹਿਲੇ ਟਾਈਮ ਤੇ ਕਿੱਤੀਆਂ ਸੀ ਨਾਲ ਠੇਕੇਦਾਰਾਂ ਨੇ ਉਹੀ ਸਮਾਂ ਅੱਜ ਚੱਲਦਾ ਪਿਆ ਜੇ ਤੁਸੀਂ ਆਪਣੀਆਂ ਕੋਮਾਂ ਨੂੰ ਨਰਕ ਚੋਂ ਬਾਹਰ ਕੱਢਣਾ ਗੁਲਾਮੀ ਚੋਂ ਬਾਹਰ ਕੱਢਣਾ ਤੇ ਤਕੜੇ ਹੋਵਗੇ ਉਰੀ ਆਪਾਂ ਇੰਨਾ ਠੇਕੇਦਾਰਾਂ ਦਾ ਗੱਲ ਫੜੀਏ ਵੀ ਤੁਹਾਨੂੰ ਦੱਸ ਦੇਵਾਂ ਤੁਸੀਂ ਬਾਟੇ ਦੋ ਅੰਮ੍ਰਿਤ ਦੇ ਤਿਆਰ ਕਿੰਨੇ ਕਿਤੇ ਤੇ ਕਿਹੜੇ ਜਰਨਲ ਨੇ ਬਣਾਏ ਅਸੀਂ ਅੱਜ ਵੀ ਕਹਿੰਦੇ ਆ ਪਾਵੇਂ ਬਾਬਾ ਬਲਵੀ ਸਿੰਘ ਜੀ 96 ਕਰੋੜੀ ਆ ਅਸੀਂ ਉਹਨਾਂ ਨੂੰ ਹੀ ਸਵਾਲ ਪੁੱਛਦੇ ਆ ਜਦੋਂ ਮੰਦੀਆਂ ਪੁੱਛਦੇ ਆ ਵੀ ਕਿਹੜਾ ਇਹੋ ਜਿਹਾ ਜਰਨਲ ਸੀ ਜਿਨੇ ਕੌਮ ਦਾ ਬੇੜਾ ਚੱਕ ਕੇ ਤਾਸੀਂ ਦੋ ਪਾ ਦੇ ਆ ਜੇ ਵੰਡ ਕੇ ਜਾਤਾ ਪਾਤਾ ਜੇ ਵੰਡ ਕੇ ਇਸ ਕਰਕੇ ਆਪਾਂ ਤਕੜੇ ਹੋਣਾ ਹੈ ਜੇ ਤੇ ਆਪਾਂ ਇਹਨਾਂ ਠੇਕੇਲੇ ਰਹਿਣ ਸਵਾਲ ਪੁੱਛਣਾ ਸੰਪਰਦਾਵਾਂ ਦਾ ਪੁੱਛਣਾ ਉੱਥੇ ਐਸਜੀਪੀਸੀ ਨੂੰ ਵੀ ਪੁੱਛਣਾ ਹੈ ਵੀ ਕੀ ਤੁਸੀਂ ਮੱਥਾ ਟੇਕਣ ਗਏ ਸੀ ਮਜਾਰਾ ਦੇ ਗਏ ਸੀ ਤੇ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣ ਗਏ ਸੀ ਤੇ ਜੇ ਅਸੀਂ ਮਜਾਰਾ ਨੂੰ ਮੱਥਾ ਟੇਕ ਸਕਦਾ ਖਾਲਸਾ ਪੰਥ ਸਾਡਾ ਐਸਜੀਪੀਸੀ ਪ੍ਰਧਾਨ ਦੇਖ ਸਕਦਾ ਕੀ ਅਸੀਂ ਸਾਰੇ ਸੰਗਤ ਨੂੰ ਕਹਿੰਦੇ ਮ ਤੁਸੀਂ ਮਜਾਰਾ ਤੇ ਜਾ ਕੇ ਮੱਥਾ ਟੇਕੋ ਬਿਨਾਂ ਕਿਸੇ ਸੰਸਾਉਤ ਪ੍ਰਗਾਸ਼ਕਾਂ ਨੇ ਹੋ ਗਿਆ ਉੱਥੇ ਉੱਥੇ ਜੇ ਨਿਸ਼ਾਨ ਹੈ ਤੇ ਮੋਰ ਦੇ ਖੰਭ ਲਾਏ ਹੋਏ ਆ ਕਿਉਂ ਉੱਥੇ ਖੰਡਾ ਨਹੀਂ ਲਾਇਆ ਗਿਆ ਕਿਉਂ ਤੀਰ ਨਹੀਂ ਲਾਇਆ ਗਿਆ ਜਿਹੜੀ ਉੱਥੇ ਬਿਲਡਿੰਗ ਆ ਉੱਥੇ ਗੁਰੂ ਘਰ ਵਾਲਾ ਰੰਗ ਕੋਈ ਹਰਾ ਰੰਗ ਕਿਹੜੇ ਗੁਰੂ ਘਰ ਤੇ ਹੁੰਦਾ ਦੱਸੋ ਸਾਡਾ ਕਿਸੇ ਪੀਰ ਦਾ ਕਿਸੇ ਫਕੀਰ ਦਾ ਕੋਈ ਵਿਰੋਧ ਨਹੀਂ ਸਾਡਾ ਪਖੰਡਵਾਦ ਨਾਲ ਵਿਰੋਧ ਹੈ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੰਨਦੇ ਆ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ ਕਿਸੇ ਪਖੰਡੀ ਨੂੰ ਨਾ ਅਸੀਂ ਮੰਨਦੇ ਨਾ ਖਾਲਸਾ ਪੰਥ ਨੂੰ ਮਿਸਕਾਰ ਕਰਦਾ ਹੈ ਬਾਕੀ ਜਿਨੇ ਵੀ ਸੰਗਤ ਇੱਥੇ ਸਾਰੀ ਆ ਸਾਰਿਆਂ ਦਾ ਬੜਾ ਧੰਨਵਾਦ ਹੈ ਜਿਵੇਂ ਬਾਬਾ ਸ਼ਮਸ਼ੇਰ ਸਿੰਘ ਜੀ ਜਿਨ੍ਹਾਂ ਨੇ ਸਮਾਗਮ ਕਰਾਇਆ ਹੈ ਬਾਬਾ ਕੁਲਜੀਤ ਸਿੰਘ ਅੰਮ੍ਰਿਤਸਰ ਦੇ ਜਿਹੇ ਦਾ ਬਾਬਾ ਕੁਲਦੀਪ ਸਿੰਘ ਜੀ ਅੰਮ੍ਰਿਤਸਰ ਤੋਂ ਜਿਹੇ ਦਾ ਜਿਹੇ ਤੇ ਜਸਵਿੰਦਰ ਸਿੰਘ ਜੀ ਤਰਨਤਾਰਨ ਤੋਂ ਜਸਵੀਰ ਸਿੰਘ ਜੀ ਅੰਮ੍ਰਿਤਸਰ ਤੋਂ ਜਿਹੜੇ ਪਹਿਲਾਂ ਜਿਹੇ ਦਾ ਲਾਇਆ ਹੋਇਆ ਬਾਕੀ ਜਿਨੇ ਵੀ ਸੰਗਤ ਬੈਠੀ ਆ ਸਾਡੇ ਛਾਟੀਵਾਂ ਤੋਂ ਬੈਠੇ ਆ ਬੜੀ ਚੜ੍ਹਦੀ ਗਲਾ ਸਥਾਨ ਜਿਹੜਾ ਉੱਥੇ ਭਾਈ ਗੁਰਦੇਵਾਲ ਸਿੰਘ ਜੀ ਆ ਭਾਈ ਸਭ ਮੈਂ ਸਾਰਿਆਂ ਦਾ ਨਾਮ ਨਹੀਂ ਜਾਣਦਾ ਚਲੋ ਮਾਫ ਕਰਿਓ ਪਰ ਸਾਰੇ ਸਤਿਕਾਰ ਜੋ ਗਿਆ ਪਰ ਆਪਾਂ ਪੰਥ ਲਈ ਕੌਮ ਲਈ ਸਮਾਜ ਲਈ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਆਪਾਂ ਲੜਾਈ ਲੜਨੀ ਆ ਤੇ ਤਕੜੇ ਹੋ ਸਮੁੱਚੇ ਸੰਗਤ ਜਿੰਨੇ ਵੀ ਆ ਸਾਡੀ ਆ ਭੈਣਾ ਬੈਠਿਆ ਸਾਰਿਆਂ ਦਾ ਇੱਥੇ ਹੋਣ ਤੇ ਬੜਾ ਬੜਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ